ਹਾਂਜੀ ਗਾਇਸ, ਅੱਜ ਨੰਨੂ ਨੇ ਬਣਾਈਆਂ ਨੇ ਭਿੰਡੀਆਂ ਤੇ ਤੁਸੀਂ ਭਿੰਡੀਆਂ ਦੇਖ ਕੇ ਮੂੰਹ ਚੱਟਦੇ ਰਹਿ ਜਾਓਗੇ, ਮੂੰਹ ਚੱਟਦੇ, ਉਂਗਲਾਂ ਚੱਟਦੇ ਰਹਿ ਜਾਓਗੇ। ਭਿੰਡੀਆਂ ਦੀ ਸ਼ਕਲ ਦੇਖ ਕੇ ਬਹੁਤ ਘੈਂਟ ਲੱਗ ਰਹੀ ਸੀ ਮੈਨੂੰ। ਆਏ ਸੀ, ਮੈਨੂੰ ਆਸ ਸੀਗੀ ਜਿਵੇਂ ਪਨੀਰ ਬਣਾਉਂਦਾ ਘੈਂਟ, ਐਵੇਂ ਭਿੰਡੀਆਂ ਵੀ ਘੈਂਟ ਬਣਾਈ ਹੋਣੀ, ਪਰ ਇਹਨੇ ਬੰਦੇ ਨੇ ਸੌ ਰੁਪਏ ਕਿਲੋ ਭਿੰਡੀਆਂ ਦਾ ਪੱਟੀ ਮੇਸ ਕਰਤੀ ਹੈ। ਹਲੇ ਮੈਨੂੰ ਕਹਿੰਦਾ ਕਹਿੰਦਾ ਗ੍ਰੇਵੀ ਜ਼ਿਆਦਾ ਬਣ ਗਈ ਕਹਿੰਦਾ।
ਇਹ ਘੈਂਟ ਬਣਨੀ ਆ।
ਐ ਜਦੋਂ ਖਾ ਕੇ ਦੇਖੇ ਨਾ, ਇੰਨੀ ਗੰਦੀਆਂ ਭਿੰਡੀਆਂ ਮੈਂ ਅੱਜ ਤੱਕ ਨਾ ਖਾਧੀਆਂ।
ਇਹ ਘੈਂਟ ਬਣਨੀ ਆ, ਹਜੇ ਬਣੀਆਂ ਕਿੱਥੋਂ ਨੇ? ਆ ਦੇਖ, ਸੁੱਕੀ ਜਾਂਦੀਆਂ ਨੇ ਹੌਲੀ ਹੌਲੀ।
ਨਾ ਦੇਖ ਤਾਂ ਲੈ, ਹਾਏ ਗੋਹਾ ਬਣਾ ਕੇ ਧਰਤਾ ਭਿੰਡੀ। ਮੇਰੀ ਫੇਵਰੇਟ ਸਬਜ਼ੀ ਸੀ ਯਾਰ।
ਅਜੇ ਇਹ 'ਚ ਧਨੀਆ ਪਊ, ਇਹ 'ਚ ਧਨੀਆ ਪਊ।
ਪਹਿਲੀ ਗੱਲ ਹੈ, ਤੁਸੀਂ ਕਮੈਂਟ ਕਰਕੇ ਦੱਸੋ ਵੀ ਧਨੀਆ ਭਿੰਡੀਆਂ 'ਚ ਕੌਣ ਕੌਣ ਪਾਉਂਦਾ, ਪਰ ਇਹ ਮਹਾਰਾਜਾ ਸਾਡਾ ਧਨੀਆ ਪਾਉਂਦਾ।
ਆਹ ਦੇਖ, ਆਹ ਦੇਖ ਤੂੰ ਰੈਸਪੀ ਦੇਖ, ਆਹ ਦਿਖਾ ਦੇ ਕਿੰਨੀਆਂ ਘੈਂਟ ਤਾਂ ਬਸ ਸ਼ਕਲ ਦੇਖੋ ਯਾਰ, ਘੈਂਟ ਨਹੀਂ ਹੈਗੀ।
ਕਿੰਨੀ ਗੰਦੀ ਸ਼ਕਲ ਬਣੀ ਹੈ, ਜਮਾ ਇਕੱਠੀਆਂ ਕਰਕੇ ਧਰਤੀਆਂ ਸਾਰੀਆਂ ਭਿੰਡੀਆਂ। ਵੱਡਾ ਸ਼ੈਫ ਇਹ ਪਨੀਰ ਪਨੀਰ ਬਣਾਉਣ ਜੋਗਾ ਹੀ ਹੈ ਤੂੰ ਤਾਂ।
ਅਜੇ ਤਾਂ ਇਹ 'ਚ ਆਹ ਪਊਗਾ ਸੁੱਕਾ ਧਨੀਆ।
ਹਾਏ ਪੱਟੀ ਮੇਸ ਹੋਰ ਕਰੂਗਾ ਇਹ ਹੁਣ।
ਧਨੀਆ ਪੰਜਾਹ ਰੁਪਏ ਦਾ ਆਇਆ, ਥੋੜੀ ਪਾਉਣਾ ਕਿਤੇ ਸਾਰਾ ਪਾ ਲਓ।
ਸੌ ਰੁਪਏ ਵਾਲੀ ਭਿੰਡੀਆਂ ਖਰਾਬ ਕਰਕੇ ਧਰਤੀ ਯਾਰ।
ਪੰਜਾਹ ਦੀ ਧਨੀਏ ਦੀ ਪਈ ਆ।